ਅੱਜ ਚੰਡੀਗੜ੍ਹ ਵਿੱਚ ਡਾ. ਮਨਮੋਹਨ ਦੀ book 'Panjab ਜਿਹਾ ਮੁਲਕ ਕੋਈ ਹੋਰ ਨਾਹ' ਰਿਲੀਜ਼ ਹੋਈ। ਆਓ ਦੇਖਦੇ ਹਾਂ ਇਸ ਸਮਾਗਮ ਦੀਆਂ ਕੁਝ ਝਲਕੀਆਂ।
ਮੈਂ ਦੇਖ ਰਿਹਾ ਵੀ ਜਿਹੜੀ ਸ਼ਿੱਦਤ ਨਾਲ ਇਹਨਾਂ ਨੇ ਇਸ ਕਿਤਾਬ ਦੇ ਵਿੱਚ ਉਹ ਪਰੋਈ ਆ ਨੌਲੇਜ, ਉਹ ਗਿਆਨ ਬਾ ਕਮਾਲ, ਔਰ ਪੰਜਾਬ ਦਾ ਕੋਈ ਪਹਿਲੂ ਛੱਡਿਆ ਹੀ ਨਹੀਂ। ਜਿਹਦੀ ਇਤਿਹਾਸਕਾਰੀ ਦੀ ਗੱਲ ਕੀਤੀ ਹੈ ਤੇ ਪਚਵੰਜਾ ਸੌ ਸਾਲ ਪੁਰਾਣੀ ਸਭਿਅਤਾ ਮੋਹਨਜੋਦੜੋ ਹੜੱਪਾ ਤੋਂ ਲੈ ਕੇ ਤੇ ਅੱਜ ਤੱਕ ਦਾ ਸਾਰਾ, ਤੇ ਜੇ ਭੂਗੋਲਿਕ ਗੱਲ ਕੀਤੀ ਹੈ ਤਾਂ ਉਹ ਉਹ ਵੀ ਬਕਾਇਦਾ, ਭਾਵੇਂ ਉਹ ਜਦੋਂ ਆਪਾਂ ਕਹਿੰਦੇ ਸਪਤ ਸਿੰਧੂ, ਫਿਰ ਪੰਜ ਦਰਿਆ ਤੇ ਉਹ ਇਬਨੇ ਬਤੂਤਾ ਵਾਲਾ ਪੰਜਾਬ, ਮੁਗਲਾਂ ਵਾਲਾ ਪੰਜਾਬ ਜਿਹੜਾ ਸੂਬੇ ਸਰਹੰਦ ਤੇ ਸੂਬਾ ਲਾਹੌਰ, ਫਿਰ ਅੰਗਰੇਜ਼ਾਂ ਵਾਲਾ ਪੰਜਾਬ, ਉਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਫਿਲੌਰ ਤੋਂ ਲੈ ਕੇ ਅਟਕ ਤੱਕ, ਤੇ ਅੰਗਰੇਜ਼ਾਂ ਵਾਲਾ ਪੰਜਾਬ ਦਿੱਲੀ ਤੋਂ ਲੈ ਕੇ ਪਿਸ਼ੌਰ ਤੱਕ, ਫਿਰ ਸੰਤਾਲੀ ਤੋਂ ਬਾਅਦ ਵਾਲਾ ਸਾਡਾ ਪੰਜਾਬ ਹਰਿਆਣਾ ਦੇ ਚੰਡੀਗੜ੍ਹ ਵਾਲਾ ਸ਼ਾਮਲ ਆਹ ਵਾਲਾ, ਫਿਰ ਉੱਨੀ ਸੌ ਛਿਆਹਠ ਤੋਂ ਬਾਅਦ ਵਾਲਾ ਪੰਜਾਬ ਢਾਈ ਆਬਾਂ ਵਾਲਾ, ਢਾਈ ਦਰਿਆਵਾਂ ਵਾਲਾ, ਔਰ ਅੱਜ ਅਜੋਕਾ ਪੰਜਾਬ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਜਿਹਦੇ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਤੇ ਸਾਡਾ ਵਿਦੇਸ਼ਾਂ ਵਿੱਚ ਬੈਠਾ ਡਾਇਸਪੋਰਾ ਪੰਜਾਬੀ ਹੈ, ਇਹ ਸਾਰੀਆਂ ਔਰ ਇੰਨਾ ਹੀ ਨਹੀਂ, ਅਗਲੀਆਂ ਫਿਰ ਜਿਹੜੀਆਂ ਫਿਕਰ ਨੇ ਜਿਹਦੇ ਬਾਰੇ ਅਮਰੀਤ ਗਰੇਵਾਲ ਸਾਹਿਬ ਬੈਠੇ ਨੇ, ਤੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਲੈ ਕੇ ਇਹਨਾਂ ਨੂੰ ਫਿਕਰ ਜਤਾਇਆ ਕਿ ਅਸੀਂ ਉਹ ਕਿੱਦਾਂ ਉਹ ਪੂਰਤੀ ਕਰਨੀ ਆ, ਪੰਜਾਬੀ ਪੀੜ੍ਹੀਆਂ ਨੂੰ ਕਿੱਦਾਂ ਹੋਰ ਪ੍ਰਫੁੱਲਤ ਕਰਨਾ, ਤੇਰਾ ਡਾਟ ਕਾਮ ਤੇ ਕਿਵੇਂ ਕਰਨਾ ਕੰਮ। ਇੰਨੇ ਫਿਕਰ ਪੰਜਾਬੀ ਪ੍ਰਤੀ, ਭੂਗੋਲਕ, ਇਤਿਹਾਸਕ, ਸੱਭਿਆਚਾਰਕ, ਕੋਈ ਪੱਖ ਛੱਡਿਆ ਹੀ ਨਹੀਂ। ਤੋ ਅਸੀਂ ਤੁਹਾਡੇ ਸਾਰਿਆਂ ਵੱਲੋਂ, ਸਾਰਿਆਂ ਵਿਦਵਾਨਾਂ ਵੱਲੋਂ, ਪੰਜਾਬੀ ਲੇਖਕ ਸਭਾ ਦੀ ਸਮੁੱਚੀ ਕਾਰਜਕਾਰਨੀ ਵੱਲੋਂ ਔਰ ਮੈਂ ਵੀ ਤਹਿ ਦਿਲੋਂ ਡਾਕਟਰ ਮਨਮੋਹਨ ਹੋਰਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ, ਖੁਸ਼ ਆਮਦੀਦ, ਪੁਰਜ਼ੋਰ ਇਸਤਕਬਾਲ।
ਮੈਂ ਪਹਿਲਾਂ ਹੀ ਅਨਾਉਂਸ ਕੀਤਾ ਸੀ ਕਿ ਜਿਹੜੀ ਅੱਜ ਦੇ ਸਮਾਗਮ ਦੇ ਸੂਤਰਧਾਰ ਸੰਯੋਜਕ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਫੈਸਰ ਪ੍ਰਵੀਨ ਕੁਮਾਰ, ਜਿਨ੍ਹਾਂ ਨੂੰ ਸੁਣਨਾ ਹੀ ਆਪਣੇ ਆਪ 'ਚ ਇੱਕ ਟਰੀਟ ਹੁੰਦੀ ਹੈ।
ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਉਹਨਾਂ ਬਿਰਤੀਆਂ ਦੇ ਵਿੱਚੋਂ ਔਰ ਡਾਕਟਰ ਮਨਮੋਹਨ ਹੋਣਾਂ ਨੇ ਇਹਨਾਂ ਕੈਟਾਗਰੀਜ਼ ਦੇ ਵਿੱਚੋਂ ਪੰਜਾਬ ਦੀਆਂ ਜਿਹੜੀਆਂ ਸਾਂਝੀਆਂ ਬਿਰਤੀਆਂ ਨੇ, ਉਹਨਾਂ ਨੂੰ ਪਕੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ ਔਰ ਇਹ ਕੈਟਾਗਰੀ ਜੋ ਪੰਜਾਬ ਦੀ ਬਣਦੀ ਆ, ਉਹਨੂੰ ਟੱਪ ਕੇ ਤੇ ਇੱਕ ਸਾਂਝਾ ਡ੍ਰੀਮ ਜਿਹੜਾ ਆ, ਇੱਕ ਉਦੇਸ਼ ਜਿਹੜਾ ਆ ਔਰ ਚੰਗੇ ਸਮਾਜਿਕ ਸੰਗਠਨ ਦੇ ਲਈ ਹਰ ਪੰਜਾਬੀ ਦੀ ਸਪੇਸ, ਇੱਥੋਂ ਤੱਕ ਕਿ ਉਹਨਾਂ ਨੇ ਜਦੋਂ ਇਹਨੂੰ ਕਿਤਾਬ ਨੂੰ ਪੜ੍ਹੋ ਤੇ ਜਿਹੜੀ ਸਬਜੈਕਟਿਵ ਸਪੇਸ ਆ ਹਰ ਬੰਦੇ ਦੀ, ਉਹਨੂੰ ਵੀ ਜਿਹੜਾ ਆ ਉਹਨਾਂ ਨੇ ਡਾਇਗਨੋਸ ਕੀਤਾ ਆ ਤੇ ਪੰਜਾਬ ਨੂੰ ਇੱਕ ਖਾਸ ਤਰ੍ਹਾਂ ਦੇ ਯੂਨਿਟ ਦੇ ਵਜੋਂ ਪੇਸ਼ ਕੀਤਾ, ਇੱਕ ਖਾਸ ਤਰ੍ਹਾਂ ਦੀ ਮਾਨਸਿਕਤਾ ਤਿਆਰ ਕੀਤੀ ਆ। ਇਹਦੇ ਵਿੱਚੋਂ ਹੀ ਅਸੀਂ ਹੁਣ ਅੱਜ ਦੇ ਇਸ ਸੰਵਾਦ ਦੇ ਵਿੱਚ ਜਿਹੜੇ ਪਹਿਲੀ ਵਿਚਾਰ ਚਰਚਾ ਦੇ ਲਈ ਮੈਂ ਡਾਕਟਰ ਅਮਰਜੀਤ ਗਰੇਵਾਲ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਪੰਜਾਬ ਦੇ ਇਸ ਸਮੇਂ ਦੇ ਜਿਹੜੇ ਵਰਤਮਾਨ ਮੁੱਖ ਚਿੰਤਕ ਦੇ ਰੂਪ ਦੇ ਵਿੱਚ ਕਿ ਉਹ ਇਸ ਕਿਤਾਬ ਦੇ ਰਾਹੀਂ ਉਹ ਪੰਜਾਬ ਦੇ ਬਾਰੇ ਚ ਜੋ ਗੱਲਬਾਤ ਕਰਨਗੇ। ਅਮਰਜੀਤ ਗਰੇਵਾਲ ਜੀ।
ਮਨਮੋਹਨ ਹੋਣਾਂ ਦੀ ਕਿਤਾਬ ਇਸ ਗੱਲ ਲਈ ਇੱਕ ਪੁਆਇੰਟ ਆਫ ਡਿਪਾਰਚਰ ਬਣ ਸਕਦੀ, ਇੱਥੋਂ ਅਸੀਂ ਗੱਲ ਸ਼ੁਰੂ ਕਰ ਸਕਦੇ ਹਾਂ। ਕਈ ਚੈਪਟਰਸ ਨੇ ਜਿਹੜੇ ਇਹਦੇ, ਉਹ ਇਸ ਗੱਲ ਦੇ ਉੱਤੇ ਨੇ ਕਿ ਠੀਕ ਆ ਕਿ ਪੰਜਾਬ ਕਿੱਥੋਂ ਆਇਆ, ਕਿੱਥੇ ਪਹੁੰਚ ਗਿਆ, ਤੇ ਇਸ ਵੇਲੇ ਦੁਨੀਆ ਦੀ ਕੋਈ ਵੀ ਕਮਿਊਨਿਟੀ, ਕੋਈ ਵੀ ਜੀਓਗ੍ਰਾਫੀ ਇੱਕ ਨਹੀਂ ਹੈ। ਪੰਜਾਬ ਇਸ ਵੇਲੇ ਇੱਕ ਮਲਟੀ ਲੋਕਲ ਨੈਟਵਰਕਡ ਕੌਨਸ਼ੀਅਸਨੈਸ ਹੈ। ਪੰਜਾਬ ਕਿਸੇ ਇੱਕ ਧਰਤੀ ਤੇ ਨਹੀਂ, ਸਾਰੀ ਦੁਨੀਆ ਦੇ ਵਿੱਚ ਖਿੰਡਿਆ ਹੋਇਆ। ਖਿੰਡਿਆ ਨਹੀਂ ਪਿਆ, ਇਹ ਇਹ ਜੁੜਿਆ ਹੋਇਆ, ਇਹ ਬੱਝਿਆ ਹੋਇਆ ਇੱਕ ਨੈਟਵਰਕ ਦੇ ਵਿੱਚ, ਇੱਕ ਚੇਤਨਾ ਦੇ ਵਿੱਚ। ਅਸੀਂ ਉਸ ਚੇਤਨਾ ਨੂੰ ਰੀਡਿਫਾਈਨ ਕਰਨਾ, ਰੀਸਟਰਕਚਰ ਕਰਨਾ, ਔਰ ਉਹੀ ਚੇਤਨਾ ਇਸ ਸਾਰੀ ਕਿਤਾਬ ਦੇ ਵਿੱਚ ਸਾਰੇ ਆਰ ਪਾਰ ਫੈਲੀ ਹੋਈ ਹੈ, ਜੋ ਸਾਡੇ ਸਾਹਮਣੇ ਪ੍ਰੋਫੈਸਰ ਪੂਰਨ ਸਿੰਘ ਰੱਖ ਰਹੇ ਸੀ, ਜਿਹਨੂੰ ਸਾਰਾ ਪੰਜਾਬ ਕੀ ਸਾਰੀ ਦੁਨੀਆ ਹੀ ਸਿੱਖ ਦਿਖਾਈ ਦੇ ਰਹੀ ਸੀ। Walt Whitman was a Sikh born in America. ਉਹਨਾਂ ਨੂੰ ਰਾਂਝਾ ਵੀ ਸਿੱਖ ਦਿਖਾਈ ਦਿੰਦਾ, ਸਾਰੇ ਸਿੱਖ ਦਿਖਾਈ ਦਿੰਦੇ, ਪਹਾੜ ਵੀ, ਦਰਿਆ ਵੀ ਜਾਪ ਸਾਹਿਬ ਦਾ ਪਾਠ ਕਰ ਰਹੇ ਸੀ। ਔਰ ਉਹ ਪੰਜਾਬ ਨੂੰ ਉਸ ਵੇਲੇ ਇੱਕ ਮਲਟੀ ਲੋਕਲ ਕਮਿਊਨਿਟੀ ਦੇ ਰੂਪ ਦੇ ਵਿੱਚ ਹੀ, ਮਲਟੀ ਲੋਕਲ ਸਪੇਸ ਦੇ ਰੂਪ ਦੇ ਵਿੱਚ ਹੀ ਦੇਖ ਰਹੇ ਸੀ। ਤੇ ਅਸੀਂ ਉਹ ਆਈਡੀਆ ਸੀ ਜਿਹੜਾ ਪੰਜਾਬ ਦਾ ਉਹਨਾਂ ਦਾ, ਉਹਨੂੰ ਰਿਜੈਕਟ ਕਰ ਦਿੱਤਾ। ਉਹਦੀ ਥਾਂ ਤੇ ਜਿਹੜਾ ਆਈਡੀਆ ਅਸੀਂ ਐਕਸੈਪਟ ਕੀਤਾ, ਉਹ ਸਿੰਘ ਸਭਾ ਦਾ ਆਈਡੀਆ ਸੀ ਕਿ ਪੰਜਾਬ ਨੂੰ ਤੋੜਦੇ ਜਾਓ, ਤੋੜਦੇ ਜਾਓ, ਤੋੜਦੇ ਜਾਓ ਤੇ ਇੱਕ ਐਸੀ ਸਪੇਸ ਕ੍ਰੀਏਟ ਕਰ ਲਓ ਜਿੱਥੇ ਇੱਕ ਖਾਸ ਕਿਸਮ ਦੇ ਲੋਕ ਹੀ ਰਾਜ ਕਰਨ।
ਉਹਨਾਂ ਦਾ ਹੀ ਬੋਲਬਾਲਾ ਹੋਵੇ, ਔਰ ਉਹਦਾ ਜੋ ਪਰਿਣਾਮ ਆ ਉਹ ਅੱਜ ਸਾਡੇ ਸਾਹਮਣੇ ਆ। ਸੋ ਇਸ ਕਰਕੇ ਮੈਂ ਬਾਰ-ਬਾਰ ਕਹਿ ਰਿਹਾ ਕਿ ਮੈਂ ਨਹੀਂ ਕਹਿੰਦਾ ਕਿ ਅਸੀਂ ਵਾਪਸ ਪੂਰਨ ਸਿੰਘ ਤੇ ਮੁੜੀਏ, ਮੈਂ ਇਹ ਗੱਲ ਕਹਿਣਾ ਕਿ ਪੰਜਾਬ ਨੂੰ ਰੀਇਮੈਜਿਨ ਕਰੀਏ।
ਡਾਕਟਰ ਮਨਮੋਹਨ ਨੇ ਬਹੁਤ ਹੀ ਸੁਚੇਤ ਹੋ ਕੇ ਇਹਦਾ ਨਾਂ ਰੱਖਿਆ ਤੇ ਭੂਮਿਕਾ 'ਚ ਹੀ, ਸੰਖੇਪ ਭੂਮਿਕਾ ਇਹਨਾਂ ਦੀ ਸਵਾ ਪੇਜ ਦੀ, ਪ੍ਰੋਫੈਸਰ ਪੂਰਨ ਸਿੰਘ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ। ਸਾਰੀ ਜੇ ਤੁਸੀਂ ਕਿਤਾਬ ਪੜ੍ਹੋ ਤਾਂ ਉਹਦੇ 'ਚ ਭੂਮਿਕਾ ਦੇ ਨਾਲ ਤੇ ਸਿਰਲੇਖ ਦੇ ਨਾਲ ਇਹ ਗੱਲ ਜੁੜਦੀ ਹੈ ਕਿ ਪੰਜਾਬ ਭਾਰਤ ਤੋਂ ਵਾਕਈ ਵੱਖਰਾ। ਡਾਕਟਰ ਮਨਮੋਹਨ ਕਿਹਨਾਂ ਅਰਥਾਂ ਦੇ ਵਿੱਚ ਇਹਨੂੰ ਵੱਖਰਾ ਸਮਝਦੇ ਆ? ਮਤਲਬ ਇਹਦਾ ਇੱਕ ਸਾਰ ਤਾਂ ਇਹ ਆ ਕਿ ਸਪਤ ਸਿੰਧੂ ਤੋਂ ਲੈ ਕੇ ਅਜੋਕੇ ਪੰਜਾਬ ਦੀ ਦਸ਼ਾ, ਦਿਸ਼ਾ, ਸਥਿਤੀ ਜਿਸ ਪ੍ਰਕਾਰ ਬਣੀ ਹੈ, ਜਿਹਨੂੰ ਅਸੀਂ ਢਾਈ ਦਰਿਆਵਾਂ ਦਾ ਪੰਜਾਬ ਕਹਿੰਦੇ ਹਾਂ, ਬੜਾ ਹੇਰਵਾ, ਝੋਰਾ, ਫਿਕਰ ਵੀ ਬੜਾ ਛੋਟਾ ਰਹਿ ਗਿਆ। ਪਰ ਪੰਜਾਬ ਜਿਹਾ ਮੁਲਕ ਕੋਈ ਨਾ, ਇਹ ਇੱਦਾਂ ਦਾ ਕਿਵੇਂ ਰਹਿ ਗਿਆ, ਇਹ ਵੰਡ ਕਿੱਦਾਂ ਹੋਈ, ਇਹ ਬੜੀ ਇੰਪੋਰਟੈਂਟ ਗੱਲ। ਇਹ ਸਾਰੀ ਜਿਹੜੀ ਵੰਡ ਆ ਸਪਤ ਸਿੰਧੂ ਤੋਂ ਲੈ ਕੇ ਅੱਜ ਤੱਕ ਜਿਹੜੀ ਹੋਈ ਹੈ, ਇਹ ਦੋ ਸਭ ਤੋਂ ਵੱਡੀ ਦੁਖਾਂਤਕ ਵੰਡ ਇਸ ਕਿਤਾਬ ਦੇ ਵਿੱਚ ਦਾ ਜ਼ਿਕਰ ਹੋਇਆ, ਉਹ ਉੱਨੀ ਸੌ ਸੰਤਾਲੀ ਦੀ ਵੰਡ ਹੈ। ਪਰ ਪੰਜਾਬ ਦਾ ਜੋ ਇੱਕ ਆਈਡੀਅਲ ਰੂਪ ਡਾਕਟਰ ਮਨਮੋਹਨ ਨੇ ਤਸੱਵਰ ਕੀਤਾ, ਮੈਨੂੰ ਇਹ ਬਹੁਤ ਵਧੀਆ ਲੱਗਿਆ, ਕਿਉਂਕਿ ਦਸ ਗਿਆਰ੍ਹਵਾਂ ਸਾਲ ਹੋ ਗਿਆ, ਗਿਆਰਾਂ ਸਾਲ ਪਹਿਲਾਂ ਮੈਂ ਇੱਕ ਆਰਟੀਕਲ ਲਿਖਿਆ ਸੀ ਕਿ ਪੰਜਾਬੀ ਕਵਿਤਾ ਦੇ ਹਵਾਲੇ ਨਾਲ ਪੰਜਾਬੀਅਤ ਦਾ ਆਦਰਸ਼ ਰੂਪ। ਇਹਨਾਂ 'ਚ ਤਿੰਨ ਚੈਪਟਰ ਨੇ ਇਹਦੇ ਨਾਲ ਮਿਲਦੇ ਜੁਲਦੇ। ਅਸਲ ਦੇ ਵਿੱਚ ਜਿਸ ਪੰਜਾਬੀਅਤ ਦੀ ਗੱਲ ਅਸੀਂ ਪੰਜਾਬੀ ਅਕੈਡਮੀਸ਼ੀਅਨਸ ਕਰਦੇ ਹਾਂ, ਬੁੱਧੀਜੀਵੀ ਕਰਦੇ ਹਾਂ, ਲੇਖਕ ਕਰਦੇ ਹਾਂ, ਉਸ ਪੰਜਾਬੀਅਤ ਦਾ ਜੋ ਚਿਹਰਾ ਮੋਹਰਾ ਉਹ ਸਾਨੂੰ ਪੰਜਾਬੀ ਲੇਖਕਾਂ ਨੇ ਦਿੱਤਾ, ਯਾਨੀ ਸਿਰਜਣਾਤਮਕਤਾ ਨੇ ਦਿੱਤਾ। ਇਫੈਕਟ ਤੁਸੀਂ ਚੈੱਕ ਕਰ ਲਓ, ਮਾਡਰਨ ਪੰਜਾਬੀ ਲਿਟਰੇਚਰ ਦੇ ਵਿੱਚ ਫਰੀਦ, ਮੈਡੀਵਲ ਲਿਟਰੇਚਰ ਫਰੀਦ ਤੋਂ ਪਹਿਲਾਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਜਾਂ ਸ਼ਾਹ ਮੁਹੰਮਦ ਦੇ ਜੰਗਨਾਮੇ ਦੇ ਵਿੱਚ ਜਿਹੜਾ ਝੋਰਾ ਪ੍ਰਗਟ ਕੀਤਾ, ਯਾਨੀ ਦੋ ਤਰ੍ਹਾਂ ਦੇ ਪੰਜਾਬ ਬਾਰੇ ਤਸੱਵਰ ਕੀਤਾ ਗਿਆ, ਇੱਕ ਚਿੰਤਕਾਂ ਵੱਲੋਂ ਕਿ ਪੰਜਾਬੀਅਤ ਕੀ ਆ, ਪੰਜਾਬੀ ਚਿੰਤਕਾਂ ਵੱਲੋਂ। ਪੰਜਾਬੀ ਚਿੰਤਕ ਵੀ ਉਹ ਜਿਹੜੇ ਬੜੇ ਫੇਮਸ ਆ, ਜਿਨ੍ਹਾਂ ਨੂੰ ਸੈਕੂਲਰ ਸਮਝਿਆ ਜਾਂਦਾ ਰਿਹਾ ਜਾਂ ਪ੍ਰੋਗਰੈਸਿਵ ਸਮਝਿਆ ਜਾਂਦਾ ਰਿਹਾ।
ਮੇਰਾ ਸੰਕੇਤ ਡਾਕਟਰ ਅਤਰ ਸਿੰਘ ਤੋਂ। ਤਾਂ ਸਾਡੇ ਉਹੀ ਚਿੰਤਕ ਜਿਹੜੇ ਲੇਖਕ ਨੇ, ਜਿਹੜੇ ਕਵੀ ਨੇ, ਜਦੋਂ ਉਹ ਲੇਖ ਲਿਖਦੇ ਨੇ ਤਾਂ ਪੰਜਾਬੀਅਤ ਨੂੰ ਇੱਕ ਐਸੇ ਆਦਰਸ਼ ਦੇ ਵੱਲੋਂ ਤਸੱਵਰ ਕਰਦੇ ਨੇ ਜਿਹਦੇ 'ਚ ਹਿੰਦੂ, ਸਿੱਖ, ਈਸਾਈ, ਮੁਸਲਮਾਨ, ਯਾਨੀ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿ ਕੇ ਇੱਕ ਭੂਗੋਲਿਕ ਖੇਤਰ 'ਚ ਰਹਿੰਦੇ ਨੇ, ਜਿਨ੍ਹਾਂ ਦਾ ਇੱਕ ਆਪਣੀ ਕਲਚਰ ਆ। ਭਾਵੇਂ ਕਿ ਅਮਰਜੀਤ ਗਰੇਵਾਲ ਨੇ ਇੱਕ ਦ੍ਰਿਸ਼ਟੀਕੋਣ ਤੋਂ ਕਿਹਾ ਕਿ ਇਹ ਨੈਗੇਟਿਵ ਟਰਮ ਆ ਸੱਭਿਆਚਾਰ, ਪਰ ਮੈਂ ਇਹਨੂੰ ਅਕੈਡਮਿਕ ਟਰਮ ਦੇ ਵਿੱਚ ਪੋਜ਼ੀਟਿਵ ਮੰਨਦਾ ਕਿ ਜੋ ਸਿਰਜਣਾਤਮਕਤਾ ਨੇ, ਪੰਜਾਬੀ ਕਵਿਤਾ ਨੇ ਸਾਨੂੰ ਪੰਜਾਬੀਅਤ ਦੀ ਹੋਸ਼ ਦਿੱਤੀ ਆ, ਉਹ ਉਹਨੂੰ ਇੱਕ ਕਲਚਰਲ ਸੰਯੁਕਤ ਪੰਜਾਬੀ ਸੱਭਿਆਚਾਰ ਦੇ ਬਿੰਬ ਦੇ ਤੌਰ ਤੇ ਦਿੱਤੀ ਆ।
ਮਨਮੋਹਨ ਹੋਣਾਂ ਨੇ ਬਰਤਾਨਵੀ ਸਾਮਰਾਜ ਦੇ ਆਪਣੇ ਸਥਾਪਤੀ ਦੇ ਲਈ ਪੰਜਾਬ ਦੀ ਸੁਤੰਤਰ ਕੌਮੀ ਪਛਾਣ ਨੂੰ ਜਿਹੜਾ ਉਹਦੇ ਬਾਰੇ 'ਚ ਗੱਲ ਕੀਤੀ ਆ, ਤੇ ਵੱਡਾ ਸਵਾਲ ਜਿਹੜਾ ਕਮਿਊਨਿਟੀ ਦਾ ਆਇਆ ਕਿ ਇੱਕ ਪੰਜਾਬੀ ਸੱਭਿਆਚਾਰ ਜਾਂ ਭਾਸ਼ਾ ਜਾਂ ਇਹਦੇ ਵਿੱਚ ਵੱਖਰੇ ਵੱਖਰੇ ਫਿਰਕੇ ਦੇ ਲੋਕਾਂ ਦੇ ਬਾਵਜੂਦ ਇਹ ਇੱਕ ਕਮਿਊਨਿਟੀ ਦੇ ਰੂਪ ਦੇ ਵਿੱਚ ਜਿਹੜੀ ਕਿ ਪੰਜਾਬੀਅਤ ਦੇ ਸੰਦਰਭ ਦੇ ਵਿੱਚ ਉੱਭਰ ਕੇ ਆਵੇ, ਕਿਉਂਕਿ ਸਵਾਲ ਜਦੋਂ ਪੂੰਜੀਵਾਦ ਦੇ ਵਿਕਾਸ ਦੀਆਂ ਲੋੜਾਂ ਨਾਲ ਜੁੜਿਆ ਕਿ ਨਹੀਂ, ਕਿਉਂਕਿ ਸਾਡੇ ਤੇ ਕਲੋਨੀਅਲ ਰਾਜ ਜਿਹੜਾ ਬਹੁਤ ਲੰਮਾ ਸਮਾਂ ਰਿਹਾ, ਸੋ ਪੰਜਾਬ ਦੀ ਜਿਹੜੀ ਕੈਪੀਟਲ ਦੇ ਵਿਕਾਸ ਦੇ ਨਾਲ ਜੁੜਿਆ ਕਿ ਨਹੀਂ, ਉਹ ਕਮਿਊਨਿਟੀ ਜਿਹੜਾ ਇਹ ਬਿਲਕੁਲ ਠੀਕ ਹੈ ਕਿ ਹੁਣ ਤੱਕ ਉਹ ਬਣ ਨਹੀਂ ਸਕੀ। ਮਾਰਕਸ ਦਾ ਵੀ ਇਹੀ ਤੌਖਲਾ ਕਿ ਕਲਾਸ ਸੰਘਰਸ਼ ਕਿਉਂ ਨਹੀਂ ਬਣ ਸਕਿਆ, ਕਿਉਂਕਿ ਇਹਦੇ ਵਿੱਚ ਜਿਹੜਾ ਯੂਰਪੀ ਦੇਸ਼ਾਂ ਦੀਆਂ ਜਿਹੜੀਆਂ ਸਟੇਟ ਦੀਆਂ ਜੁੜੀਆਂ ਕੈਪੀਟਲ ਵਿਕਾਸ ਦੇ ਜੁੜੇ ਮਾਡਲ ਪੰਜਾਬ ਉੱਤੇ ਲਾਗੂ ਕੀਤੇ ਗਏ ਵੱਖਰੇ ਵੱਖਰੇ ਸੰਦਰਭਾਂ ਦੇ ਵਿੱਚ, ਮੈਂ ਸਮਝਦਾ ਕਿ ਉਹ ਇੱਕ ਤਰ੍ਹਾਂ ਦੀ ਖਾਸ ਤਰ੍ਹਾਂ ਦੀ ਬੌਧਿਕ ਗੁਲਾਮੀ ਦਾ ਇੱਕ ਨਿਸ਼ਾਨੀ ਸੀ। ਮਾਰਕਸ ਨੇ ਵੀ ਪੰਜਾਬ ਨੂੰ ਮਾਰਕਸਿਜ਼ਮ ਦੇ ਰਾਹੀਂ ਕੋਈ ਸੋਲਿਊਸ਼ਨ ਜਿਹੜਾ ਉਹ ਨਹੀਂ ਮਿਲ ਸਕਿਆ, ਕਿਉਂਕਿ ਇਤਿਹਾਸਕ ਲੋੜ ਨੂੰ ਮੁੱਖ ਰੱਖ ਕੇ ਸਾਮਰਾਜ ਦੇ ਦਖਲ ਨੂੰ ਠੀਕ ਮੰਨਿਆ। ਉਹਦੇ ਨਾਲ ਬ੍ਰਿਟਿਸ਼ ਸਾਮਰਾਜ ਨੇ ਏਸ਼ੀਆ ਦੇ ਵਿੱਚੋਂ ਖਾਸ ਕਰਕੇ ਭਾਰਤ ਦੀ ਖੜੋਤ ਨੂੰ ਤੋੜਨ ਵਾਲੇ ਇਤਿਹਾਸਕ ਔਜ਼ਾਰ ਦੇ ਵਜੋਂ ਮੰਨਿਆ। ਸੋ ਇਹ ਜਿਹੜੀ ਪੰਜਾਬੀ ਕਮਿਊਨਿਟੀ ਆ, ਇਹਨੂੰ ਉਦੋਂ ਇੱਕ ਕਾਮਨ ਪਲੇਟਫਾਰਮ ਤੇ ਲਿਆਉਣ ਲਈ, ਕਿਉਂਕਿ ਪੰਜਾਬ ਦੇ ਵਿੱਚ ਇਹ ਜੀਓਗ੍ਰਾਫੀ ਦੇ ਇੱਕ ਖਾਸ ਸਥਾਨ ਦੇ ਉੱਤੇ ਸਿਚੁਏਟਡ ਆ, ਜਿਹਦੇ ਵਿੱਚ ਪੰਜਾਬ ਦੇ ਵਿੱਚ ਬਾਰਾਂ ਤਰ੍ਹਾਂ ਦੇ ਕਬੀਲੇ ਨੇ, ਜਿਨ੍ਹਾਂ ਦੀ ਹੁਣ ਹੁਣ ਹੌਲੀ ਹੌਲੀ ਹੁਣ ਲਿਟਰੇਚਰ ਦੇ ਵਿੱਚ ਗੱਲ ਹੋਣੀ ਸ਼ੁਰੂ ਹੋਈ ਆ, ਚਾਹੇ ਉਹ ਨਾਵਲਾਂ ਦੇ ਰੂਪ ਦੇ ਵਿੱਚ ਆਈ ਆ। ਸੋ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਕਮਿਊਨਿਟੀਆਂ ਆਉਣ ਦੇ ਬਾਵਜੂਦ, ਕਿਉਂਕਿ ਜਿਹੜਾ ਪਦਾਰਥਿਕ ਪੈਰਾਡਾਈਮ ਦੇ ਨਾਲ ਜਦੋਂ ਅਸੀਂ ਚੀਜ਼ਾਂ ਨੂੰ ਦੇਖਦੇ ਹਾਂ ਤੇ ਉਹਦੇ ਵਿੱਚੋਂ ਪੂਰੀ ਕਾਇਨਾਤ ਦੇ ਵਿੱਚ ਖੁੱਲ੍ਹਣ ਦੇ ਲਈ ਜਿਹੜੇ ਸੁਪਨੇ ਜਿਹੜੇ ਡਾਕਟਰ ਮਨਮੋਹਨ ਹੋਣਾਂ ਨੇ ਇਹਦੇ ਇਸ ਪੁਸਤਕ ਦੇ ਵਿੱਚ ਤੌਖਲੇ ਦੇ ਰੂਪ ਦੇ ਵਿੱਚ ਪੇਸ਼ ਕੀਤੇ ਨੇ। ਸੋ ਮੈਂ ਅਗਲਾ ਜਿਹੜਾ ਸੱਦਾ ਆ ਇਸੇ ਲੜੀ ਦੇ ਵਿੱਚ ਸਾਡੇ ਕੋਲ ਜਾਣੇ ਪਹਿਚਾਨੇ ਨਾਮ ਯਾਦਵਿੰਦਰ ਕਰਫਿਊ ਜੀ ਨੂੰ ਦਵਾਂਗਾ ਕਿ ਉਹ ਇਸ ਪੁਸਤਕ ਦੇ ਬਾਰੇ ਆਪਣੇ ਵਿਚਾਰ ਰੱਖਣ। ਯਾਦਵਿੰਦਰ ਕਰਫਿਊ।
ਪੰਜਾਬ ਦੀ ਆਇਡੈਂਟੀਟੀ ਸਮੇਂ-ਸਮੇਂ ਦੇ ਉੱਤੇ ਬਦਲਦੀ ਰਹੀ ਹੈ। ਮਿਡੀਵਲ ਹਿਸਟਰੀ ਤੋਂ ਲੈ ਕੇ ਜਦੋਂ ਅਸੀਂ ਮਾਡਰਨ ਕਾਲ ਚ ਆਉਂਦੇ ਹਾਂ, ਉਹਦੇ ਬਹੁਤ ਸਾਰੇ ਪੀਰੀਅਡ ਨੇ ਜਿਨ੍ਹਾਂ ਦੇ ਅੰਦਰ ਉਹ ਬਦਲੀ ਹੈਗੀ। ਤਾਂ ਜਿਵੇਂ ਕਿਉਂਕਿ ਸਾਡੇ ਬਹੁਤ ਪ੍ਰੀ ਕਨਸੀਵ ਨੋਸ਼ਨ ਹੁੰਦੇ ਨੇ, ਕੋਈ ਕਿਸੇ ਧਰਮ ਦਾ, ਕਿਸੇ ਕਾਸਟ ਦਾ। ਜਿਵੇਂ ਗੱਲ ਹੋ ਰਹੀ ਹੈ ਕਿ ਪੰਜਾਬੀ ਇੱਕ ਆਇਡੈਂਟੀਟੀ ਦੇ ਤੌਰ ਦੇ ਉੱਤੇ ਸਾਰੀਆਂ ਚੀਜ਼ਾਂ ਨੂੰ ਆਪਣੇ ਨਾਲ ਕਿਉਂ ਨਹੀਂ ਸਮੇਟਦੀ। ਮੈਨੂੰ ਲੱਗਦਾ ਪੰਜਾਬ ਬੜੇ ਹੀ ਟਰੋਮੈਟਿਕ ਕੌਮ ਸੀਗੀ, ਜਿਹਨੂੰ ਕਦੇ ਟਰੋਮਾ ਮਿਲਿਆ ਹੋਵੇ ਬੜਾ ਰਿਐਕਟਿਵ ਹੁੰਦਾ, ਤੇ ਪੰਜਾਬ ਬਹੁਤ ਸਾਰੇ ਟਰੋਮਿਆਂ ਚੋਂ ਨਿਕਲਿਆ। ਇਤਿਹਾਸ ਦੇ ਅੰਦਰ ਵਾਰ ਨੂੰ ਪੰਜਾਬ ਨੂੰ ਵਾਰ-ਵਾਰ ਟਰੋਮੇ ਮਿਲੇ। ਹੁਣ ਜਦੋਂ ਅਸੀਂ ਬਾਕੀ ਦੁਨੀਆ ਦੇ ਪਰਿਪੇਖ 'ਚ ਰੱਖ ਕੇ ਇਸ ਗੱਲ ਨੂੰ ਗੱਲ ਕਰਦੇ ਹਾਂ ਕਿ ਪੰਜਾਬ ਕੀ ਹੈ, ਪੰਜਾਬ ਦੀ ਆਇਡੈਂਟੀਟੀ ਕੀ ਹੈ, ਕਿਉਂਕਿ ਜਿੰਨੇ ਬਾਕੀ ਨੈਰੇਟਿਵ ਨੇ, ਜਿਵੇਂ ਨਿਤਸ਼ੇ ਨੇ ਗੱਲ ਕਹੀ ਸੀ ਕਿ ਸੱਚ ਕੁਝ ਵੀ ਨਹੀਂ ਹੁੰਦਾ, ਸਭ ਕੁਝ ਵਿਆਖਿਆ ਹੁੰਦੀ ਹੈ। ਤਾਂ ਹੁਣ ਤੱਕ ਦੁਨੀਆ ਦੀਆਂ ਵਿਆਖਿਆਵਾਂ ਨੇ ਦੋ ਤਿੰਨ ਵੱਡੀਆਂ ਫਿਲਾਸਫੀਆਂ ਨੇ, ਦੋ ਤਿੰਨ ਵੱਡੀਆਂ ਧਾਰਾਵਾਂ ਨੇ ਕੀਤੀਆਂ, ਜਿਨ੍ਹਾਂ ਦੇ ਤਿੰਨਾਂ ਦੇ ਪ੍ਰੋਜੈਕਟ ਮੈਨੂੰ ਲੱਗਦਾ ਸ਼ਾਇਦ ਫੇਲ ਹੋ ਚੁੱਕੇ ਨੇ। ਪਹਿਲੀ ਇਹਦੀ ਵਿਆਖਿਆ ਆ ਕੇ ਮਾਰਕਸਿਜ਼ਮ ਕਰਦਾ, ਮਾਡਰਨਿਟੀ ਕਰਦੀ ਹੈ। ਮਾਡਰਨਿਟੀ ਦਾ ਪ੍ਰੋਜੈਕਟ ਦੁਨੀਆ 'ਚ ਫੇਲ ਹੋਇਆ, ਉਹ ਸਕਸੈਸਫੁਲ ਹੁੰਦਾ ਜਾਂ ਨਹੀਂ ਹੁੰਦਾ ਉਹ ਅਗਲੀ ਗੱਲ ਹੈ। ਦੂਜੀ ਇਹਦੀ ਵਿਆਖਿਆ ਆ ਕੇ ਪੋਸਟ ਮਾਡਰਨਿਜ਼ਮ ਕਰਦਾਗਾ, ਪੋਸਟ ਮਾਡਰਨਿਜ਼ਮ ਦੇ ਦਾ ਪ੍ਰੋਜੈਕਟ ਵੀ ਇਸਲਾਮਿਕ ਕ੍ਰਾਂਤੀ ਦੇ ਨਾਲ ਫੇਲ ਹੋ ਜਾਂਦਾ। ਤੀਜਾ ਪ੍ਰੋਜੈਕਟ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਸੀ ਗਲੋਬਲਾਈਜੇਸ਼ਨ ਦਾ, ਜਿੱਥੇ ਡੈਮੋਕ੍ਰੇਸੀ ਹੀ ਸਹਿਜ ਤਰੀਕੇ ਦੇ ਨਾਲ ਇਵੋਲਵ ਨਾ ਹੋਈ ਹੋਵੇ। ਜੇ ਅਸੀਂ ਕੌਮਵਾਦ ਦਾ ਫਨੋਮਨਾ ਜਿਹੜਾ ਯੂਰਪ ਦਾ ਗਾ, ਉੱਥੇ ਬੜੇ ਸਹਿਜ ਤਰੀਕੇ ਦੇ ਨਾਲ ਇੰਡਸਟਰੀਅਲ ਰਿਵੋਲੂਸ਼ਨ ਦੇ ਨਾਲ ਕੌਮ ਇਵੋਲਵ ਹੁੰਦੀ ਹੈ। ਸਾਡਾ ਜਿਹੜਾ ਨੇਸ਼ਨ ਦਾ ਪ੍ਰੋਜੈਕਟ ਸੀ ਉਹ ਵੀ ਕਿਤੇ ਨਾ ਕਿਤੇ ਫੇਲ ਆਗਾ। ਉਹਦੇ ਜਿਹੜੀਆਂ ਵੱਖ-ਵੱਖ ਕੌਮਾਂ ਦੀਆਂ ਫਾਲਟ ਲਾਈਨਾਂ ਨੇਗੀਆਂ, ਉਹ ਇਸੇ ਕਰਕੇ ਮੈਨੂੰ ਐ ਲੱਗਦਾ ਉਹ ਇੰਨੀਆਂ ਤਿੱਖੀਆਂ ਨੇਗੀਆਂ, ਵਾਰ-ਵਾਰ ਆ ਕੇ ਸਾਡੇ ਸਾਹਮਣੇ ਖੜੇ ਹੁੰਦੇ। ਗੱਲਾਂ ਅਸੀਂ ਜ਼ਰੂਰ ਏ ਆਈ ਤੋਂ ਲੈ ਕੇ ਤਮਾਮ ਗੱਲਾਂ ਦੀਆਂ ਗੱਲਾਂ ਕਰ ਰਹੇ ਹਾਂ ਜਦੋਂ ਅਸੀਂ ਕਹਿੰਦੇ ਹਾਂ ਕਿ ਆਇਡੈਂਟੀਟੀ ਹੁੰਦੀ ਹੈ, ਪੰਜਾਬ ਕੀ ਹੈ, ਆਈਡੀਆ, ਇਮੈਜੀਨੇਸ਼ਨ ਆ ਜਾਂ ਕੀ ਹੈ, ਪਰ ਅਲਟੀਮੇਟ ਗੱਲ ਇਹ ਹੈਗੀ ਕਿ ਪੰਜਾਬ ਦੀ ਜਿਹੜੀ ਆਇਡੈਂਟੀਟੀ ਦੀ ਪੋਲਿਟਿਕਸ ਆ ਜਾਂ ਇੱਥੋਂ ਦੀਆਂ ਬਾਕੀ ਕੌਮਾਂ ਦੀ ਆਇਡੈਂਟੀਟੀ ਪੋਲਿਟਿਕਸ ਆ ਗਈ, ਉਹ ਆਇਡੈਂਟੀਟੀ ਪੋਲਿਟਿਕਸ ਕਦੇ ਵੀ ਸਹਿਜ ਰੂਪ ਦੇ ਅੰਦਰ ਇਵੋਲਵ ਨਹੀਂ ਹੋਈ। ਉਹ 'ਚ ਬਹੁਤ ਸਾਰੀ ਇੰਟਰਵੈਂਸ਼ਨ ਆ ਵੱਖ-ਵੱਖ ਥਾਵਾਂ ਦੇ ਉੱਤੇ। ਤਾਂ ਜਿਹੜਾ ਉਹਨੇ ਇੱਕ ਸਹਿਜ ਰੂਪ ਧਾਰਨਾ ਸੀ, ਚਾਹੇ ਨੇਸ਼ਨ ਦਾ ਨੇਸ਼ਨ ਬਿਲਡਿੰਗ ਦਾ ਪ੍ਰੋਜੈਕਟ ਸੀ ਮੈਂ ਕਹਾਂ ਜਾਂ ਫਿਰ ਕੌਮਾਂ ਦਾ ਪ੍ਰੋਜੈਕਟ ਸੀਗਾ, ਉਹ ਸਾਰਾ ਹੀ ਜਦੋਂ ਨੇਸ਼ਨ ਬਿਲਡਿੰਗ ਦਾ ਪ੍ਰੋਜੈਕਟ ਤੁਹਾਡਾ ਕਿਤੇ ਨਾ ਕਿਤੇ ਉਸ ਰੂਪ ਦੇ ਅੰਦਰ ਆ, ਜਦੋਂ ਅਸੀਂ ਪੂਰੇ ਨੇਸ਼ਨ ਨੂੰ ਤੁਸੀਂ ਨਿਗਾਹ ਮਾਰ ਕੇ ਦੇਖੋ, ਤੁਸੀਂ ਨਾਰਥ ਈਸਟ ਸਟੇਟ ਚਲੇ ਜਾਓ, ਮਨੀਪੁਰ ਚਲੇ ਜਾਓ, ਤੁਸੀਂ ਕਸ਼ਮੀਰ ਆ ਜਾਓ, ਤੁਸੀਂ ਬਾਕੀ ਥਾਵਾਂ ਦੇ ਉੱਤੇ ਆ ਜਾਓ, ਨੇਸ਼ਨ ਬਿਲਡਿੰਗ ਦਾ ਪ੍ਰੋਜੈਕਟ ਵੀ ਕੱਲੀ ਆਇਡੈਂਟੀਟੀ ਦੇ ਤੌਰ ਦੇ ਉੱਤੇ ਨਹੀਂ, ਇਕਨੋਮਿਕਸ ਦੇ ਤੌਰ ਤੇ, ਕਿਉਂਕਿ ਉਣਤਾਲੀ ਦੇ ਅੰਦਰ ਚਾਈਨਾ 'ਚ ਐਵੋਲੂਸ਼ਨ ਹੁੰਦਾ। ਅੱਜ ਚਾਈਨਾ ਦੁਨੀਆ ਦੀਆਂ ਮੇਜਰ ਇਕੋਨਮੀਆਂ 'ਚ ਇੱਕ ਇਕੋਨਮੀ ਆ। ਤੇ ਸਾਡੇ ਮੁਲਕ ਨੂੰ ਕੀ ਹੋਇਆ ਸੀ ਕਿ ਇਹਦੀ ਨੇਸ਼ਨ ਬਿਲਡਿੰਗ ਦੇ ਅੰਦਰ ਕਿੱਥੇ ਗੜਬੜਾਂ ਸੀਗੀਆਂ, ਜਿੱਥੇ ਅਸੀਂ ਇਕੱਲੀ ਆਇਡੈਂਟੀਟੀ ਇਹ ਸਵਾਲ ਨਹੀਂ ਜਿਹੜੇ ਬਾਕੀ ਆਇਡੈਂਟੀਟੀ ਨਾਲ ਉਲਝ ਰਹੇ ਹਾਂ, ਇਕਨੋਮਿਕ ਸਵਾਲਾਂ ਨਾਲ ਜਾਂ ਬਾਕੀ ਸਵਾਲਾਂ ਦੇ ਨਾਲ ਵੀ ਅਸੀਂ ਉਵੇਂ ਹੀ ਦੋ ਚਾਰ ਹੋ ਰਹੇ ਹਾਂ। ਤਾਂ ਪੰਜਾਬ ਦੇ ਅੰਦਰ ਜਦੋਂ ਡਾਕਟਰ ਸਾਹਿਬ ਦੀ ਅਸੀਂ ਕਿਤਾਬ ਨੂੰ ਪੜ੍ਹਦੇ ਆਂਗੇ, ਇੱਕ ਗੱਲ ਜਿਹੜੀ ਮੈਨੂੰ ਲੱਗਦੀ ਹੈਗੀ ਕਿ ਪੰਜਾਬ ਦੀ ਜਿਹੜੀ ਜਿੰਨੀ ਜਾਂ ਪੰਜਾਬ ਦੀ ਹੀ ਨਹੀਂ, ਜਿੰਨੀ ਬਾਕੀ ਥਾਵਾਂ ਦੇ ਉੱਤੇ ਵੀ ਅਕੈਡਮਿਕ ਡਿਬੇਟ ਆ ਗਈ, ਅਕੈਡਮਿਕ ਡਿਬੇਟ ਉਸ ਤਰ੍ਹਾਂ ਦੀ ਗੱਲ ਆ ਜਿਵੇਂ ਆਲੋਚਨਾ ਜਿਹੜੀ ਉਹ ਸਿਰਫ ਸਾਹਿਤਕ ਘਰਾਣਿਆਂ ਦਾ ਮਸਲਾ ਗਾ, ਜਿਹੜੀ ਅਸੀਂ ਕ੍ਰਿਟਿਸਿਜ਼ਮ ਆਗਾ ਉਹ ਸਾਹਿਤਕ ਘਰਾਣਿਆਂ ਦਾ ਮਸਲਾ, ਪਾਠਕਾਂ ਦਾ ਮਸਲਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਟੈਕਸਟ ਨੂੰ ਦੇਖਦੇ ਆਂਗੇ ਤਾਂ ਟੈਕਸਟ ਦਾ ਸਿਰਫ ਅਕੈਡਮਿਕ ਤੱਕ ਜਾਂ ਅਕੈਡਮਿਕ ਡਿਬੇਟਾਂ ਤੱਕ ਜਾਂ ਲਾਇਬ੍ਰੇਰੀ 'ਚ ਬਣੀਆਂ ਕਿਤਾਬਾਂ ਤੱਕ, ਉਹਨਾਂ ਲੋਕਾਂ ਤੱਕ ਰਹਿ ਜਾਣਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਸਮੂਹਿਕ ਰੂਪ 'ਚ ਲੋਕਾਂ ਨੂੰ ਸੰਵਾਦ 'ਚ ਨਹੀਂ ਲੈਂਦਾ। ਜਿਵੇਂ ਡਾਕਟਰ ਸਾਹਿਬ ਦੀ ਜਿਹੜੀ ਕਿਤਾਬ ਆ ਉਹ ਅਕੈਡਮਿਕ ਘੇਰੇ ਤੋਂ ਬਾਹਰ ਕੱਢ ਕੇ ਇੱਕ ਆਮ ਪਾਠਕ ਨੂੰ, ਜਿਵੇਂ ਮੈਂ ਕਹਾਂ ਕਿ ਗਿਆਨ ਦਾ ਜਿਹੜਾ ਸੈਂਟਰਲਾਈਜੇਸ਼ਨ ਆ ਉਹ ਇੱਕ ਬ੍ਰਾਹਮਣੀਕਲ ਆਈਡੀਆ ਹੈਗਾ, ਤੇ ਗਿਆਨ ਦਾ ਜਿਹੜਾ ਡੀਸੈਂਟਰਲਾਈਜੇਸ਼ਨ ਆ, ਗਿਆਨ ਨੂੰ ਅਕੈਡਮਿਕ ਘੇਰਿਆਂ ਚੋਂ ਬਾਹਰ ਕੱਢ ਕੇ ਉਸ ਲੈਵਲ ਦੇ ਉੱਤੇ ਲੈ ਜਾਣਾ ਕਿ ਜਿਹੜਾ ਇੱਕ ਆਮ ਪਾਠਕ ਆਗਾ ਉਹ ਉਹਦੇ ਨਾਲ ਜੁੜਦਾ। ਡਾਕਟਰ ਸਾਹਿਬ ਦੀ ਕਿਤਾਬ ਦੇ ਅੰਦਰ ਮੈਨੂੰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਲੱਗੀ ਕਿ ਉਹ ਸਿਰਫ ਅਕੈਡਮਿਕ ਘੇਰਿਆਂ ਨੂੰ ਤਾਂ ਆਪਣੇ ਨਾਲ ਜੋੜਦੀ ਹੈ, ਅਕੈਡਮਿਕ ਤੋਂ ਬਾਹਰ ਜੇ ਕੋਈ ਉਹਨੂੰ ਆਮ ਪਾਠਕ ਪੜ੍ਹਦਾ ਗਾ ਐਜ਼ ਏ ਜਰਨਲਿਸਟ, ਕਿਉਂਕਿ ਸਾਡਾ ਵਾਹ ਉਸ ਤਰ੍ਹਾਂ ਦੇ ਲੋਕਾਂ, ਤਾਂ ਉਹਨੂੰ ਆਮ ਪਾਠਕ ਨੂੰ ਵੀ ਆਪਣੇ ਘੇਰੇ 'ਚ ਲੈਂਦੀ ਹੈ।
ਮਨਮੋਹਨ ਦੀ ਇਸ ਕਿਤਾਬ ਨੇ ਮੈਨੂੰ ਪਿਛਲੇ ਦੋ ਦਿਨਾਂ ਤੋਂ ਬੇਚੈਨ ਰੱਖਿਆ ਤੇ ਤੁਸੀਂ ਉਹ ਉਨੀਂਦਰਾ ਜਿਹੜਾ ਹੈ ਮੇਰੀਆਂ ਅੱਧ ਮੀਟੀਆਂ ਅੱਖਾਂ 'ਚੋਂ ਹੁਣ ਵੀ ਦੇਖ ਸਕਦੇ ਹੋ। ਇਹ ਸੋਚਣ ਲਈ ਮਜਬੂਰ ਕਰ। ਇਹ ਪੁਸਤਕ ਉਹਨਾਂ ਦੇ ਨਿਰੋਲ ਪੰਜਾਬ ਪ੍ਰਤੀ ਅਸਹਿ ਪਿਆਰ ਅਤੇ ਫਿਕਰਮੰਦੀ ਚੋਂ ਇਹ ਕਿਤਾਬ ਪੈਦਾ ਹੋਈ। ਵੀ ਯਾਰ ਆਓ ਰਲ ਕੇ ਬੈਠੀਏ, ਕੋਈ ਗੱਲ ਤਾਂ ਕਰੀਏ। ਬੜੀਆਂ ਸਮੱਸਿਆਵਾਂ ਹੈ ਸਮਾਜਿਕ ਪੱਧਰ ਤੇ, ਆਰਥਿਕ ਪੱਧਰ ਤੇ ਔਰ ਖੇਤੀਬਾੜੀ ਦੀ ਆਰਥਿਕਤਾ ਦੇ ਉੱਤੇ, ਸਮਾਜਿਕ ਰਿਸ਼ਤਿਆਂ ਦੇ ਉੱਤੇ, ਭਾਸ਼ਾ ਦੇ ਉੱਤੇ, ਸੱਭਿਆਚਾਰ ਦੇ ਉੱਤੇ ਇੰਨੇ ਪ੍ਰਸ਼ਨ ਚਿੰਨ੍ਹ ਲੱਗੇ ਹੈ, ਕੋਈ ਗੱਲ ਹੀ ਨਹੀਂ ਕਰਦਾ। ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ ਤਾਂ ਉਸ ਵੇਲੇ ਮੈਨੂੰ ਸਾਡੇ ਦੇਸ਼ ਦੇ ਰਾਸ਼ਟਰ ਕਵੀ ਮੈਥਿਲ ਸ਼ਰਨ ਗੁਪਤ ਦੀਆਂ ਉਹ ਲਾਈਨਾਂ ਯਾਦ ਆ ਰਹੀਆਂ ਸਨ ਜਿਹੜੀਆਂ ਉਹਨਾਂ ਨੇ ਭਾਰਤ ਭਾਰਤੀ, ਉਹਨਾਂ ਦਾ ਬਹੁਤ ਇੱਕ ਅਹਿਮ ਕਵਿਤਾ ਦਾ ਗ੍ਰੰਥ ਹੈ ਜੋ ਉਹਨਾਂ ਨੇ ਆਜ਼ਾਦੀ ਤੋਂ ਪਹਿਲਾਂ ਲਿਖਿਆ ਤੇ ਜਿਸ ਦਾ ਪ੍ਰਭਾਵ ਦੇਸ਼ ਭਗਤਾਂ ਦੇ ਉੱਤੇ ਬਹੁਤ ਪਿਆ। ਉਹ ਜਦੋਂ ਤੁਸੀਂ ਉਹਦਾ ਪੰਨਾ ਉਲਟਾਉਂਦੇ ਹੋ ਤਾਂ ਪਹਿਲੇ ਪੰਨੇ ਤੇ ਹੀ ਮੈਥਿਲ ਸ਼ਰਨ ਗੁਪਤ ਲਿਖਦੇ ਹੈ ਕਿ ਹਮ ਕਿਆ ਥੇ, क्या हो गए और क्या होंगे अभी, आओ विचारें आज मिलकर ये समस्याएं। ਇਹ ਉਪਰਾਲਾ ਜੋ ਕਿਤਾਬ ਦਾ ਹੈ, ਇਹ ਸਾਨੂੰ ਇਸੇ ਗੱਲ ਵਾਸਤੇ ਪ੍ਰੇਰਿਤ ਕਰਦਾ ਹੈ ਕਿ ਅੰਦਰ ਝਾਤ ਮਾਰ ਕੇ ਦੇਖੀਏ ਆਪਾਂ ਕੀ ਸੀ, ਕੀ ਹੋ ਗਏ ਹਾਂ ਤੇ ਕਿੱਥੇ ਜਾਣਾ ਹੈ। ਇਸ ਦੇ ਉੱਤੇ ਅਸੀਂ ਵਿਚਾਰ ਵਿਮਰਸ਼ ਕਰਕੇ ਦੇਖੀਏ। ਵਿਚਾਰ ਕੀ ਕਰਨਾ ਹੈ? ਗਹਿਰਾ ਚਿੰਤਨ ਸਾਡੇ ਸੁਭਾਅ 'ਚ ਹੈ ਨਹੀਂ। ਚਾਰ ਸਾਹਿਤਕਾਰ ਦੋਸਤ ਮਿਲ ਕੇ ਬੈਠਦੇ ਹੈ ਤਾਂ ਉਹ ਸਾਹਿਤ ਤੋਂ ਇਲਾਵਾ ਹਰ ਮੁੱਦੇ ਦੀ ਗੱਲ ਕਰਦੇ।
ਚਾਰ ਚਿੰਤਕ ਬੈਠਦੇ ਹੈ ਤਾਂ ਉਹ ਚਿੰਤਨ ਰਹੱਸ ਕੋਈ ਗੱਲ ਤੋਂ ਇਲਾਵਾ ਇੱਕਦਮ ਦੂਜਾ ਬੰਦਾ ਕਹੂ, ਯਾਰ ਕਿੱਥੇ ਕਿਹੜੇ ਮਸਲੇ 'ਚ ਤੂੰ ਪੈ ਗਿਆ, ਆਹ ਗਲਾਸ ਚੁੱਕ ਤੇ ਖਸਮਾਂ ਨੂੰ ਖਾਈ ਖਾ।
ਕਿ ਆਪਾਂ ਇੱਥੇ ਸੌ ਤੋਂ ਵੱਧ ਪੰਜਾਬੀ ਬੈਠੇ ਆ, ਇਹ ਹੈ ਕੌਣ ਨੇ? ਇਹ ਕੌਣ ਨੇ ਪੰਜਾਬੀ ਲੋਕ? ਮੈਂ ਆਪ ਸਮਝਦਾ ਵੀ ਮੈਂ ਪੰਜਾਬੀ ਹਾਂ ਯਾਰ, ਮੈਂ ਕਿਉਂ ਹਾਂ ਪੰਜਾਬੀ? ਮੈਂ ਤਾਂ ਬ- ਤਿੰਨ ਕਿਤਾਬਾਂ ਵੀ ਲਿਖ ਚੁੱਕਾ ਪੰਜਾਬੀ 'ਚ। ਮਨਮੋਹਨ ਦੀਆਂ ਚਾਲੀ ਕਿਤਾਬਾਂ ਨੇ, ਵੈਸੇ ਕਿਸੇ ਨੇ ਬੋਲਿਆ ਲਿਸਟ ਵਿੱਚ ਚਾਲੀ ਨੇ, ਇੱਕ ਕਿਤਾਬ ਦੇ ਵਿੱਚ ਚਾਲੀ ਦਾ ਮੈਂਸ਼ਨ ਹੈਗਾ ਕਿ ਅਸੀਂ ਪੰਜਾਬੀ ਹੈ ਕੌਣ ਆ? ਪਹਿਲਾਂ ਅਸੀਂ ਪੰਜਾਬੀ ਨਹੀਂ ਹੈਗੇ, ਸਪਤ ਸਿੰਧੂ ਸ਼ਬਦ ਬੋਲਿਆ, ਆਰਿਆਵਰਤ ਬੋਲਿਆ, ਹੋਰ ਕਈ ਕੁਝ ਬੋਲਿਆ, ਤੇ ਆ ਕੇ ਪੰਜਾਬ ਸ਼ਬਦ ਜੁੜਦਾ। ਜੇ ਅਸੀਂ ਪੰਜਾਬੀ ਬਣਦੇ ਹੈਗੇ, ਅਸੀਂ ਹੈ ਕੌਣ? ਅੰਤ ਤੇ ਜਾ ਕੇ ਕਿਤਾਬ ਦੇ ਵਿੱਚ ਇਹ ਪੰਜਾਬ ਜੁੜਦਾ ਕਿ ਜੀ ਸਾਡੇ ਨਾਲ ਦਰਰਾ ਖੈਬਰ ਤੇ ਧੱਕਾ ਹੋਇਆ, ਸਾਡੇ ਨਾਲ ਵਾਹਗਾ ਬਾਰਡਰ ਤੇ ਹੋਇਆ, ਸਾਡੇ ਨਾਲ ਸ਼ੰਭੂ ਬਾਰਡਰ ਤੇ ਹੋਇਆ, ਤੁਹਾਡੇ ਨਾਲ ਧੱਕਾ ਹੋਇਆ ਤਾਂ ਤੁਹਾਡੀ ਮਰਜ਼ੀਆਂ ਸੀਗੀਆਂ, ਤਾਂ ਧੱਕਾ ਹੋਣਾ ਹੀ ਸੀਗਾ। ਜੇ ਤੁਹਾਡੇ ਜਿਹੜੇ ਮੌਕੇ ਤੇ ਹੁਕਮਰਾਨ ਹੁੰਦੇ, ਲੀਡਰ ਹੁੰਦੇ ਆ, ਉਹਨਾਂ ਦੀਆਂ ਕਰਾਮਾਤਾਂ ਸਾਰੀਆਂ। ਜਦੋਂ ਆਜ਼ਾਦੀ ਹੁੰਦੀ ਆ ਤਾਂ ਵੀ ਤੁਹਾਡੇ ਲੀਡਰ ਪੇਸ਼ ਕਰਦੇ ਆ। ਤਾਂ ਅਸੀਂ ਹੈ ਕੌਣ? ਅਸੀਂ ਪ੍ਰਵਾਸ ਨੂੰ ਜਾਂਦੇ ਆ, ਗੱਲਾਂ ਤੀਸਰਾ ਜੋੜਿਆ ਕਿ ਪ੍ਰਵਾਸ ਕਰਦੇ ਆ, ਤੇ ਅਸੀਂ ਹੈ ਕੌਣ? ਉਹ ਲੋਕ ਜਿਹੜੇ ਜਿਹਨੂੰ ਆਰੀਅਨ ਕਹਿੰਦੇ ਆ, ਉਹ ਆਰੀਅਨ ਉਹ ਪਿੱਛੇ ਇਰਾਨ ਤੋਂ ਉਹ ਬਾਬਾ ਜਿਹੜੀ ਆਪਣਾ ਰਸ਼ੀਆ ਦੇ ਬਾਰਡਰ ਤੋਂ ਅੱਗੇ ਲੋਕ ਨੇ, ਉਹ ਤੁਰਦੇ ਤੁਰਦੇ ਉੱਥੇ ਪਾਣੀ ਮੁੱਕ ਗਿਆ। ਉਹ ਤੁਰਦੇ ਤੁਰਦੇ ਆ ਕੇ ਨਾ ਉਹਨੂੰ ਪਤਾ ਲੱਗ ਗਿਆ ਵੀ ਪਾਣੀ ਤਾਂ ਪੰਜਾਬ ਵਾਲੇ ਪਾਸੇ ਸੱਤ ਸੱਤ ਦਰਿਆ ਨੇ ਨਾ ਕੋਲ, ਤਾਂ ਉਹ ਆਪਣੀਆਂ ਮੱਝਾਂ ਮੁੱਝਾਂ ਲੈ ਕੇ ਨਾ ਹੌਲੀ ਹੌਲੀ ਉਤਰੀ ਗਏ, ਸਦੀਆਂ ਤੋਂ ਥੱਲੇ ਆਈ ਗਏ। ਇਹ ਕਿਤਾਬ ਵਿੱਚ ਵੀ ਲਿਖਿਆ ਵੀ ਉਹ ਆਪਣੇ ਨਾਲ ਜਨਾਨੀਆਂ ਨਹੀਂ ਲਿਆਏ, ਜਨਾਨੀਆਂ ਇੱਕ ਅੱਧਾ ਹੀ ਲਿਆਇਆ ਕੋਈ, ਬਾਕੀ ਆ ਕੇ ਉਹਨਾਂ ਨੇ ਲੋਕਲ ਲੋਕਾਂ ਦੇ ਵਿੱਚ ਰਲ ਕੇ ਉਹਨਾਂ ਨੂੰ ਮੈਰਿਜਸ ਕਰ ਲਿੱਤੀਆਂ, ਤੇ ਆਪਾਂ ਇੰਨੇ ਬੈਠੇ ਰੰਗ ਬਰੰਗੇ ਲੋਕ ਪੈਦਾ ਹੋ ਗਏ। ਅਸੀਂ ਉਹ ਸਾਰੇ ਸੰਸਾਰ ਚੋਂ ਆ ਕੇ ਇਕੱਠੇ ਪੰਜਾਬ 'ਚ ਇਕੱਠੇ ਹੋਏ ਹੋਏ ਹੈਗੇ ਆ। ਤੇ ਉਹ ਪ੍ਰਵਾਸੀ ਆਏ ਇੱਥੇ, ਦੁਖੀ ਹੋ ਕੇ ਉੱਥੇ ਤੋਂ ਪਾਣੀ ਦੀ ਭਾਲ 'ਚ ਪੰਜਾਬ 'ਚ ਆਏ, ਸੋਕਾ ਪੈ ਗਿਆ, ਪੰਜਾਬ 'ਚ ਆ ਗਏ, ਮੱਝਾਂ ਗਊਆਂ ਲੈ ਕੇ ਪੰਜਾਬ 'ਚ ਆ ਗਏ। ਉਹ ਪ੍ਰਵਾਸੀ ਲੋਕ ਪੰਜਾਬ 'ਚ ਆਏ। ਪ੍ਰਵਾਸ ਤਾਂ ਸਾਡੇ ਪੈਰਾਂ 'ਚ ਲਿਖਿਆ ਹੋਇਆ, ਅਸੀਂ ਉਹਨਾਂ ਪ੍ਰਵਾਸੀਆਂ ਦੀ ਔਲਾਦ ਆ। ਇਸ ਕਿਤਾਬ 'ਚ ਖੁਸ਼ਵੰਤ ਸਿੰਘ ਲਿਖਦਾ ਕਿ ਉਹ ਲੋਕ ਆਏ ਇਕੱਠੇ ਹੋ ਕੇ ਸਾਡੇ ਵਿੱਚ ਰਹਿਣ ਲੱਗ ਗਏ, ਤਰ੍ਹਾਂ ਤਰ੍ਹਾਂ ਦੇ ਲੋਕ। ਫਿਰ ਆ ਕੇ ਇਹ ਅੱਗੇ ਤੁਰਦੀ ਗੱਲ ਕਿ ਲੱਗਦਾ ਵੀ ਸਾਡਾ ਏਰੀਆ ਘੱਟ ਗਿਆ, ਜ਼ਮੀਨ ਘੱਟ ਗਈ ਹੈ। ਫਿਰ ਉਹਨਾਂ ਨੂੰ ਦੁੱਖ ਲੱਗਦਾ ਕਿ ਸਾਡੇ ਕੋਲ ਸੱਤਾ ਨਹੀਂ ਹੈਗੀ। ਜੇ ਅਸੀਂ ਪੰਜਾਬ ਵਿੱਚ ਆ, ਇੱਥੇ ਤਾਂ ਸਾਡੇ ਤੇਰਾਂ ਐਮ ਪੀ ਹੈਗੇ ਆ, ਉਹ ਦੋ ਕਿਸੇ ਪਾਰਟੀ ਦੇ ਹੁੰਦੇ, ਚਾਰ ਕਿਸੇ ਦੇ, ਦਿੱਲੀਓਂ ਬਾਹਰ ਹੀ ਬੈਠੇ ਹੁੰਦੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਮੈਂ ਮਨਿੰਦਰ ਦਾ ਭਾਸ਼ਣ ਸੁਣਿਆ, ਦੋ ਐਮ ਪੀ ਸੀ ਉਹਦੇ ਕੋਲ, ਤੇ ਬਾਹਰ ਬੈਠਾ, ਅੰਦਰ ਸਰਕਾਰ ਬਣਦੀ ਆ। ਉਹ ਵੀ ਸੱਤਾ ਵੀ ਸਾਡੇ ਕੋਲ ਨਹੀਂ ਹੈ। ਜੇ ਭਾਸ਼ਾ ਦੀ ਗੱਲ ਕਰਦੇ ਆ, ਉਹ ਵੀ ਸਾਡੇ ਕੋਲ, ਹਾਲਾਂਕਿ ਕੋਈ ਰੋਕਿਆ ਤਾਂ ਕਿਸੇ ਨੇ ਨਹੀਂ, ਤਾਂ ਵੀ ਅਸੀਂ ਗੱਲਾਂ ਕਰਦੇ ਹਾਂ ਕਿ ਜਿਹੜੀ ਪੰਜਾਬੀ ਹੈਗੀ ਆ ਉਹ ਮਾੜੇ ਮੋਟੇ ਪੱਧਰ ਤੇ ਲਾਗੂ ਹੈ, ਅਦਾਲਤਾਂ ਵਿੱਚ ਕਿਤੇ ਨਹੀਂ ਹੈਗੀ। ਪਾਕਿਸਤਾਨ ਵਿੱਚ ਉਹ ਆਪਣੀ ਮਰਜ਼ੀ ਨਾਲ ਬੋਲਦੇ, ਸਰਕਾਰਾਂ ਨੇ ਉਹਨਾਂ ਦੀ ਮਦਦ ਨਹੀਂ ਕਰਦੀ ਕੋਈ, ਉਹ ਆਪਣੀ ਮਰਜ਼ੀ ਨਾਲ ਕਰਦੇ ਪਏ। ਜਿਹੜੇ ਸਾਨੂੰ ਲੋਕ ਮਿਲੇ ਆ, ਕਿਤਾਬਾਂ ਲਿਖਦੇ ਆ, ਸ਼ਾਹਮੁਖੀ 'ਚ ਲਿਖਦੇ ਆ।
ਹੈ ਨਹੀਂ ਪੰਜਾਬ, ਪਾਕਿਸਤਾਨ 'ਚ।
ਇਹ ਮੇਰੇ ਮਨ ਵਿੱਚ ਸਵਾਲ ਆਇਆ, ਇੱਕ ਪ੍ਰਭਾਵ ਸਵਾਲ। ਇਹ ਪੰਜਾਬ ਮੈਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਕਿ ਮੈਂ ਪੰਜਾਬੀ ਦੇ ਤੌਰ ਤੇ ਹਾਂ ਕੌਣ। ਕਈ ਲੋਕ ਆਪਣਾ ਉੱਥੇ ਬਨਾਰਸ ਜਾ ਕੇ ਲੱਭਦੇ ਕਿ ਮੇਰੇ ਮੈਂ ਕਿੱਥੋਂ ਆਇਆ, ਮੈਂ ਮੱਧ ਪ੍ਰਦੇਸ਼ ਪ੍ਰੇਮ ਪ੍ਰਕਾਸ਼ ਕਹਿੰਦਾ ਮੈਂ ਮੱਧ ਪ੍ਰਦੇਸ਼ ਦੇ ਮੇਰੇ ਪੁਰਖੇ ਆਏ ਆ। ਤਾਂ ਪੁਰਖੇ ਜਿਹੜੇ ਆਏ ਆ, ਜਿਵੇਂ ਉਹ ਆਏ ਲੋਕ ਇੱਦਾਂ ਸਾਡੇ ਤੁਹਾਡੇ ਕੋਲ ਆ ਕੇ ਤੇ ਥੋੜ੍ਹੀ ਜਗ੍ਹਾ ਤੇ ਬਸੇ ਹੋ। ਤੇ ਨਾਨਕ ਆਉਂਦਾ, ਸਿੱਖੀਜ਼ਮ ਆਉਂਦਾ, ਕੋਈ ਸਿੱਖੀਜ਼ਮ ਪੰਜਾਬ ਅਲੱਗ ਚੀਜ਼ ਹੈਗਾ, ਸਿੱਖੀਜ਼ਮ ਅਲੱਗ ਚੀਜ਼ ਹੈ। ਨਾਨਕ ਜਿਹੜਾ ਹੈਗਾ ਏਡੀ ਵੱਡੀ ਲਹਿਰ ਪੈਦਾ ਕਰਦੇ, ਸਾਡੇ ਗੁਰੂ ਤੇ ਭਗਤ ਏਡੀ ਵੱਡੀ ਗ੍ਰੰਥ ਸਾਹਿਬ ਪੈਦਾ ਕਰਦੇ, ਤਾਂ ਜਿਹੜਾ ਪੰਜਾਬੀਆਂ ਦਾ ਪੈਰ ਜੰਮਦਾ ਹੈਗਾ ਉਹਨਾਂ ਦੀ ਪਛਾਣ ਪੈਦਾ ਹੁੰਦੀ ਹੈ।